ਤੁਹਾਡੇ ਨਾਲ ਵਾਅਦਾ ਕਰਦਾ, ਤੁਹਾਨੂੰ 100% ਮੈਂ ਆਪਣੇ ਜੇਲ੍ਹ ਚ ਕਰਾਵਾਂਗਾ ਤੁਹਾਨੂੰ।
ਵੀਰੇ, ਕਿਉਂ?
ਤੁਸੀਂ ਤਸ਼ੱਦਦ ਕਰਦੇ ਹੋ ਕੁੱਤੇ ਨੂੰ।
ਵੀਰੇ, ਕਿਉਂ ਤਸ਼ੱਦਦ ਕਰਾਂਗੇ ਅਸੀਂ?
ਤੁਸੀਂ ਚਮਚਮ ਕਰੋ ਕੁੱਤਿਆਂ ਨੂੰ ਪਿਆਰ, ਇੱਕ ਮਾਸੂਮ ਤੇ ਤੁਸੀਂ ਐਡਾ ਤਸ਼ੱਦਦ।
ਵੀਰੇ, ਜਦੋਂ ਅਸੀਂ ਕੁੱਤਿਆਂ ਨੂੰ ਕਰਦੇ ਹਾਂ, ਅਸੀਂ ਬੱਚੇ ਨੂੰ ਕਿਉਂ ਨਹੀਂ ਕਰਾਂਗੇ? ਮੈਂ ਨਹੀਂ ਕਰਾ ਰਹੀ ਵੀਰੇ, ਤੁਹਾਡੇ ਸਾਹਮਣੇ
ਤੁਸੀਂ ਤਾਂ ਨੱਚ ਕੇ ਆ ਰਹੇ ਹੋ।
ਤੁਹਾਡੇ ਸਾਹਮਣੇ।
ਤੂੰ ਬੱਚੇ ਨੇ ਕਿਉਂ ਮਾਰਿਆ?
ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਪਿਛਲੇ ਕਾਫੀ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਵਾਇਰਲ ਹੋ ਰਹੀ ਸੀ, ਜਿਸ ਦੇ ਵਿੱਚ 10 ਸਾਲ ਮਾਸੂਮ ਬੱਚੇ ਤੇ, ਉਸ ਦੀ ਉਮਰ 10 ਸਾਲ ਦੱਸੀ ਜਾ ਰਹੀ ਹੈ ਮਾਸੂਮ ਬੱਚੇ ਦੀ, ਜਿਸ ਦੇ ਉੱਪਰ ਇੱਕ ਔਰਤ ਦੇ ਵੱਲੋਂ ਤਸ਼ੱਦਦ ਕੀਤੇ ਜਾਂਦੇ ਸੀ। ਕਦੇ ਉਸ ਨੂੰ ਕੁੱਟਿਆ ਜਾਂਦਾ ਸੀ, ਮਾਰਿਆ ਜਾਂਦਾ ਸੀ, ਗਰਮ ਪ੍ਰੈਸ ਉਸ ਦੇ ਸਰੀਰ ਦੇ ਅਲੱਗ-ਅਲੱਗ ਹਿੱਸਿਆਂ ਤੇ ਲਗਾਈ ਜਾਂਦੀ ਸੀ। ਔਰ ਇਸ ਔਰਤ ਦਾ ਨਾਮ ਜੋ ਦੱਸਿਆ ਜਾ ਰਿਹਾ, ਉਹ ਮਨੀਸ਼ਾ ਸ਼ਰਮਾ ਦੱਸਿਆ ਜਾ ਰਿਹਾ। ਦੱਸਿਆ ਜਾ ਰਿਹਾ ਕਿ ਇਸ ਔਰਤ ਨੇ ਆਪਣੇ ਘਰ ਦੇ ਵਿੱਚ ਕੁੱਤੇ ਰੱਖੇ ਹੋਏ ਸੀ ਔਰ ਇਸ 10 ਸਾਲ ਦੇ ਮਾਸੂਮ ਬੱਚੇ ਦੇ ਕੋਲੋਂ ਉਹਨਾਂ ਕੁੱਤਿਆਂ ਦੀ ਰਖਵਾਲੀ ਵਾਸਤੇ, ਉਹਨਾਂ ਨੂੰ ਮਤਲਬ ਕਹਿ ਸਕਦੇ ਹਾਂ ਕਿ ਸਮੇਂ ਸਿਰ ਜੋ ਵੀ ਖੁਰਾਕ ਦੇਣੀ, ਉਹਨਾਂ ਦੀ ਦੇਖਭਾਲ ਵਾਸਤੇ ਇਸ ਮਾਸੂਮ ਬੱਚੇ ਨੂੰ ਜਿਹੜਾ ਹੈ ਉਹ ਲਿਆ ਹੋਇਆ ਸੀਗਾ। ਔਰ ਇਹ ਵੀ ਦੱਸਿਆ ਜਾ ਰਿਹਾ ਕਿ ਇਸ ਮਾਸੂਮ ਬੱਚੇ ਨੂੰ ਗੋਦ ਲਿੱਤਾ ਗਿਆ ਸੀ ਔਰ ਬਾਅਦ ਵਿੱਚ ਜਿਵੇਂ-ਜਿਵੇਂ ਬੱਚਾ ਵੱਡਾ ਹੁੰਦਾ ਗਿਆ, ਇਸ ਦੇ ਕੋਲੋਂ ਕੁੱਤਿਆਂ ਦੀ ਦੇਖਭਾਲ ਵਾਸਤੇ ਜਿਹੜਾ ਹੈ ਉਸ ਨੂੰ ਯੂਜ਼ ਕਰਦੇ ਰਹੇ ਹੈ। ਸੋਸ਼ਲ ਮੀਡੀਆ ਤੇ ਜਦੋਂ ਹੀ ਇਹ ਵੀਡੀਓ ਵਾਇਰਲ ਹੋਈ, ਹਾਲਾਂਕਿ ਜਿਹੜੇ ਗੁਆਂਢੀ ਨੇ ਉਹਨਾਂ ਨੇ ਵੀ ਮਤਲਬ ਕਿਤੇ ਨਾ ਕਿਤੇ ਇਸ ਬੱਚੇ ਤੇ ਹੋ ਰਹੇ ਤਸ਼ੱਦਦ ਦੇ ਬਾਰੇ ਸਮਾਜ ਸੇਵੀ ਸੰਸਥਾ ਦੇ ਨਾਲ ਸੰਪਰਕ ਕੀਤਾ। ਔਰ ਮੈਂ ਇੱਥੇ ਦੱਸਣਾ ਚਾਹੁੰਦਾ ਕਿ ਸਮਾਜ ਸੇਵੀ ਸੰਸਥਾ ਆਪਣਾ ਫਰਜ਼ ਸੇਵਾ ਸੁਸਾਇਟੀ ਦੇ ਵੱਲੋਂ ਬਹੁਤ ਸਾਰੇ ਇਸ ਤਰ੍ਹਾਂ ਦੇ ਨੇਕ ਕੰਮ ਕੀਤੇ ਜਾਂਦੇ ਨੇ ਜੋ ਉਹ ਵਧਾਈ ਦੇ ਪਾਤਰ ਨੇ। ਬਹੁਤ ਸਾਰੇ ਲੋਕਾਂ ਨੂੰ ਉਹਨਾਂ ਨੇ ਆਜ਼ਾਦ ਕਰਵਾਇਆ ਹੈ ਜੋ ਕਿਸੇ ਨਾ ਕਿਸੇ ਤਰ੍ਹਾਂ ਚੁੰਗਲ ਵਿੱਚ ਫਸੇ ਹੋਏ ਸਨ। ਇਸ ਬੱਚੇ ਨੂੰ ਆਜ਼ਾਦ ਕਰਵਾਉਣ ਵਾਸਤੇ ਵੀ ਉਹਨਾਂ ਦੇ ਪਰਿਵਾਰ ਤੱਕ ਪਹੁੰਚੇ ਨੇ। ਔਰ ਮੈਂ ਸਭ ਤੋਂ ਪਹਿਲਾਂ ਉਹ ਵੀਡੀਓ ਦਿਖਾਉਣੀ ਚਾਹੁੰਦਾ ਜਿਸ ਦੇ ਵਿੱਚ ਸਮਾਜ ਸੇਵੀ ਸੰਸਥਾ ਦੇ ਮੁੱਖ ਸੇਵਾਦਾਰ ਜਿਹੜੇ ਨੇ ਔਰ ਬਕਾਇਦਾ ਤੌਰ ਤੇ ਉਸ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਸਾਂਝੀ ਕਰਦੇ ਨੇ। ਪਹਿਲਾਂ ਮਾਰਦੇ ਹਾਂ ਉਸ ਵੀਡੀਓ ਤੇ ਆਪਾਂ ਇੱਕ ਨਜ਼ਰ।
ਮੈਂ 2 ਦਿਨ ਵੀਰੇ, ਉਹਨੂੰ 1 ਸਾਲ ਹੋ ਗਿਆ, 2 ਦਿਨ ਉਹਨੂੰ ਸਿਰਫ ਗਲਤੀ ਹੈ ਕੀਤੀ, ਮੈਂ ਉਹਨੂੰ ਕਿਹਾ ਸੀ
ਕੁੰਡਾ ਲਾ ਲੈ ਯਾਰ ਅੰਦਰ ਹੀ। ਚਲੋ, ਆਇਆ।
ਇੱਕ ਮਿੰਟ ਜੀ, ਚਲੋ ਸਵਾਲ ਜ਼ਿਆਦਾ ਆ ਗਿਆ।
ਹਾਂਜੀ।
ਫੜੀਆਂ ਟੱਕ ਜੋ ਬੋਲ ਗਏ, ਫੜੀ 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 ਫੜੀ।
ਰੋਟੀ ਸਵੇਰੇ ਦਿੰਦੇ ਹਾਂ ਤੇ ਜਿਵੇਂ ਆਪਾਂ ਸਬਜ਼ੀ ਬਣਾ ਲੈਂਦੇ ਹਾਂ, ਦੁਪਹਿਰੇ ਵੀ ਖਾ ਲੈਂਦੇ ਹਾਂ। ਵੀਰੇ, ਨਹੀਂ। ਤੁਸੀਂ ਕਰ ਲਿਓ ਵੀਰੇ। ਵੀਰੇ, ਅਸੀਂ ਜਦੋਂ ਅਸੀਂ ਰੋਟੀ ਘਰੇ ਨਹੀਂ ਬਣਾਉਂਦੇ ਨਾ।
ਤੁਹਾਨੂੰ ਮੈਂ ਦੱਸੂਗਾ ਤੁਹਾਨੂੰ ਮੈਂ ਵਾਅਦਾ ਕਰਦਾ, ਤੁਹਾਨੂੰ 100% ਮੈਂ ਆਪਣੇ ਜੇਲ੍ਹ ਚ ਕਰਾਵਾਂਗਾ ਤੁਹਾਨੂੰ।
ਵੀਰੇ, ਕਿਉਂ?
ਮੇਰਾ ਕੋਈ ਕਸੂਰ ਹੀ ਨਹੀਂ ਵੀਰੇ ਕੋਈ।
ਬੱਚੇ ਤੇ ਤੁਸੀਂ ਤਸ਼ੱਦਦ ਕਰਦੇ ਹੋ, ਕੁੱਤੇ ਨੂੰ ਕਰਦੇ ਹੋ ਪਿਆਰ।
ਵੀਰੇ, ਕਿਉਂ ਤਸ਼ੱਦਦ ਕਰਾਂਗੇ ਅਸੀਂ?
ਤੁਸੀਂ ਜੰਮ ਜੰਮ ਕਰੋ ਕੁੱਤਿਆਂ ਨੂੰ ਪਿਆਰ, ਇੱਕ ਮਾਸੂਮ ਤੇ ਤੁਸੀਂ ਐਡਾ ਤਸ਼ੱਦਦ, ਲੱਖ ਦੀ ਲਾਹਨਤ ਇਸ ਇਨਸਾਨ ਤੇ ਯਾਰ।
ਵੀਰੇ, ਜਦੋਂ ਅਸੀਂ ਕੁੱਤਿਆਂ ਨੂੰ ਕਰਦੇ ਹਾਂ, ਅਸੀਂ ਬੱਚੇ ਨੂੰ ਕਿਉਂ ਨਹੀਂ ਕਰਾਂਗੇ? ਤੁਸੀਂ ਕਿਉਂ ਨਹੀਂ ਸਮਝਦੇ?
ਉਹ ਮਰ ਜਾ, ਲੱਕ ਡਬੋ ਕੇ ਮਰ ਜਾ ਤੂੰ ਭੈਣ ਖਾਣਾ ਕਰ।
ਬਾਬਾ ਜੀ ਜਾਇਓ, ਤੁਹਾਨੂੰ ਕੰਬਲ ਆਊਗਾ।
ਉਹ ਮੇਰੇ ਨਾਲ ਹੀ ਆਊਗਾ ਬੱਚਾ।
ਤੁਸੀਂ ਸੱਚ ਕਿਉਂ ਦੱਸ ਦਿਓ, ਆਪਾਂ ਕਿਉਂ ਇੱਕ
ਸਾਰੀ ਕਰ ਤੂੰ ਸਾਰੀ।
ਸਰਪੰਚ ਸਾਹਿਬ
ਸਾਲ ਦੇ ਨੂੰ ਸਾਹਮਣੇ
ਹਾਂ,
ਪੂਰੀ ਖੜੇ ਹੋ, ਬੱਚਾ ਮੇਰੇ ਨਾਲ ਹੀ ਆਊਗਾ ਜੀ।
ਨੇ?
ਲੈ ਕੇ ਆ, ਲੈ ਕੇ ਆ।
ਇੱਕ ਸਾਲ ਤੋਂ ਬਾਅਦ
ਚਲੋ ਚੱਲੀਏ। ਨਹੀਂ ਆਊਗਾ।
ਬਾਬਾ ਜੀ ਨਾਲ ਆਊਗਾ। ਬਾਬਾ ਜੀ।
ਕੋਈ ਸ਼ਰਮ ਤੁਸੀਂ ਇਹ ਤਾਂ ਦੇਖ ਲਓ।
ਲੈ ਕੇ ਆ, ਲੈ ਕੇ ਆ।
ਪਹਿਲਾਂ ਦੱਸੋ ਪ੍ਰੈਸ ਕਿਹਨੇ ਲਾਈ ਹੈ? ਗੱਲ ਕਰੋ,
ਪ੍ਰੈਸ ਕਿਹਨੇ ਲਾਈ ਯਾਰ?
ਤੁਸੀਂ ਗੱਲ ਤਾਂ ਪਤਾ ਤਾਂ ਕਰੋ।
ਪ੍ਰੈਸ ਕਿਹਨੇ ਲਾਈ ਹੈ?
ਕਿਹਨੇ ਲਾਈ ਹੈ ਪ੍ਰੈਸ?
ਵੀਰੇ, ਪ੍ਰੈਸ ਨਹੀਂ ਮੈंने ਲਾਈ ਹੈਗੀ।
ਕਿਵੇਂ ਉੜ ਕੇ ਲੱਗੀ ਜੀ?
ਕੁੜ ਕੇ ਲੱਗੀ ਵੀਰੇ, ਪ੍ਰੈਸ ਉੱਥੇ ਕਰ ਰਹੀ ਸੀ ਮੈਂ, ਪ੍ਰੈਸ ਉੱਥੇ ਕਰ ਰਹੀ ਸੀਗੀ ਜਦੋਂ ਇਹਨੇ।
ਨਹੀਂ, ਪ੍ਰੈਸ ਲਾਈ ਕਿਹਨੇ? ਤੂੰ ਸੱਚ ਦੱਸ, ਪ੍ਰੈਸ ਕਿਹਨੇ ਲਾਈ? ਉਹ ਤੂੰ ਦੱਸ ਫਿਰ ਉਹਨੇ ਲਾਈ ਯਾਰ।
ਦੱਸੀ ਦੱਸ।
ਸੱਚ ਦੱਸ ਤੂੰ, ਸੱਚ ਕਿਉਂ ਦੱਸ ਤੈਨੂੰ?
ਕਿਹਨੇ ਲਾਈ ਜੀ?
ਬਚਾ ਸੀ ਮਾੜਾ ਮੋਟਾ। ਦੱਸ, ਸੱਚ ਦੱਸ, ਸੱਚ ਦੱਸ ਯਾਰ, ਤੂੰ ਐਵੇਂ ਮਾਰੀ ਜਾਂਦਾ, ਤੂੰ ਸੱਚ ਦੱਸ।
ਮੈंने ਪ੍ਰੈਸ ਨਹੀਂ ਲਾਈ ਵੀਰੇ, ਮੈंने ਪ੍ਰੈਸ ਨਹੀਂ ਲਾਈ।
ਫਿਰ ਇਹਨੇ ਲਾਈ ਹੈ ਪ੍ਰੈਸ, ਕਿਹਨੇ ਲਾਈ ਹੈ?
ਤੁਸੀਂ ਮੈਂ
ਬਾਹਰੋਂ ਇੱਕ ਮਿੰਟ ਪਹਿਲਾਂ ਮੇਰੇ ਸਾਹਮਣੇ ਬਾਹਰੋਂ ਬੰਦਾ ਪ੍ਰੈਸ ਲਾ ਗਿਆ।
ਸਰਪੰਚ ਸਾਹਿਬ, ਬੱਚਾ ਦੱਸੋ ਆ ਕੇ ਇੱਕ ਮਿੰਟ ਜੀ।
ਵੀਰੇ, ਰਿਕੁਐਸਟ
ਆਪੇ ਪਤਾ ਲੱਗ ਜੂਗਾ
ਮੈਂ ਜਾਂਦਾ ਮੈਂ
ਵਾਲੀ ਗੱਲ ਨਹੀਂ।
ਜੋ ਵੀ ਹੈ ਸੱਚਾਈ ਦੱਸ ਦੇ ਮੈਂ ਤੇਰਾ ਫੋਨ ਨਹੀਂ ਮੈਂ ਰੋਕਦਾ।
ਵੀਰੇ, ਸੱਚਾਈ ਮੈਂ ਜਦੋਂ ਗਲਤੀ ਕਰਦਾ ਸੀ ਥੱਪੜ ਜ਼ਰੂਰ ਮਾਰਦੇ ਸੀ ਤੇ
ਜਿੰਨਾ ਚਿਰ ਉਹਨੇ ਦੱਸਦਾ ਨਹੀਂ ਬੱਚਾ ਨਹੀਂ, ਫਿਰ ਆਪਾਂ ਅਗਲੀ
ਸੀਆਈਏ ਇੰਸਪੈਕਟਰ ਨੂੰ ਲਾ ਕੇ ਮੈਂ
ਮੇਰਾ ਹਸਬੈਂਡ
ਕਾਰਵਾਈ ਫੇਰ ਸ਼ੁਰੂ
ਮਾਰਾਂਗਾ
ਹੈ ਵੀਰੇ।
ਕਰਦੇ ਹਾਂ।
ਹਾਂਜੀ ਹਾਂਜੀ, ਕਿਹਨੂੰ
ਦੋ ਜੋ ਸੱਚਾਈ ਹੈ ਐ ਮੇਰੀ ਸੁਣ ਗੱਲ, ਜੋ
ਜਦੋਂ ਬੱਚਾ ਦੱਸ ਦੂਗਾ ਫੇਰ ਆਪਾਂ ਅਗਲੀ।
ਮੈਂ ਤੇ ਡੈਡੀ ਨਾਲ ਹੀ ਗੱਲ ਕਰਵਾ ਰਹੀ ਹਾਂ।
ਹੁਣ ਪੁੱਤ ਤੂੰ ਬੋਲ ਕੇ ਦੱਸ ਤੂੰ ਕਿੱਥੇ ਖੜਾ ਸੀ, ਕਿੱਥੇ ਖੜ ਕੇ ਤੇਰੇ ਪ੍ਰੈਸ ਲਾਈ ਹੈ, ਕਿੱਥੇ
ਕਹਿੰਦੇ ਡੈਡੀ ਨਾਲ ਗੱਲ ਕਰਵਾ ਰਹੀ ਹਾਂ। ਬੱਚੇ ਨੂੰ
ਉਹ ਤੇਰੇ ਬਾਰੇ ਤਾਂ ਦੱਸ ਰਿਹਾ, ਤੈਨੂੰ ਮੈਨੂੰ ਦੱਸਿਆ ਨਾ।
ਖੜਾ ਸੀ ਤੂੰ, ਕਿੱਥੇ ਖੜਾ ਸੀ ਕਮਰੇ 'ਚ,
ਵੀਰੇ, ਤੁਹਾਡੇ ਬਾਰੇ ਕੁਝ ਨਹੀਂ ਕਹਿ ਰਹੇ,
ਤੂੰ ਲਿਆਂਦਾ ਕਿੱਥੋਂ?
ਇਹਨੇ ਕੀ ਕਹਿ
ਲਿਆਂਦਾ ਕਿੱਥੋਂ?
ਇਹਨਾਂ ਦੱਸ ਇਹ ਮਾਰਦੇ ਨੇ।
ਕੇ ਲਾਈ ਤੇਰੇ ਪ੍ਰੈਸ?
ਲਿਆਂਦਾ ਕਿੱਥੋਂ ਹੈ? ਇੱਕ ਪਰਚਾ ਤਾਂ ਤੇਰੇ ਤੇ ਹੋਣੀ ਮਾਰ।
ਜਦੋਂ ਕੋਈ ਗਲਤੀ ਕਰਦਾ ਸੀ ਜ਼ਰੂਰ ਮਾਰਦੇ।
ਆ ਜਵਾਕ ਦੱਸ ਰਿਹਾ, ਤੁਹਾਡੇ ਤੋਂ ਡਰੀ ਜਾਂਦਾ, ਤੁਹਾਡੇ ਤੋਂ ਜਵਾਬ ਤੁਹਾਡੇ ਤੋਂ। ਉਹ ਕਹਿੰਦਾ ਕੰਮ ਨਹੀਂ ਕਰਦਾ, ਮੇਰੇ ਤਾਂ ਪ੍ਰੈਸ ਲਾਈ ਆ। ਕਿਉਂ ਲਾਈ ਪ੍ਰੈਸ ਇਹਨੂੰ? ਕਿਉਂ ਲਾਈ ਤੁਸੀਂ ਪ੍ਰੈਸ?
ਦੂਜੇ ਕੰਮ ਕੌਣ ਕਰਦਾ ਇਹਦਾ?
ਤੂੰ ਬੱਚੇ ਨੂੰ ਡਰਾਈ ਜਾਂਦੀ ਆ ਭੈਣ ਮੇਰੀ।
ਮੈਂ ਨਹੀਂ ਡਰਾ ਰਹੀ ਵੀਰੇ, ਤੁਹਾਡੇ ਸਾਹਮਣੇ ਖੜ ਕੇ ਗੱਲ ਕਰ ਰਹੀ ਹਾਂ ਤੁਹਾਡੇ ਸਾਹਮਣੇ
ਕੰਮ ਤੁਸੀਂ ਕਰਦੇ ਹੋ, ਤੁਸੀਂ ਤਾਂ ਨੱਚ ਕੇ ਆਏ ਹੋ। ਤੂੰ ਬੱਚੇ ਨੇ ਕਿਉਂ ਮਾਰਿਆ?
ਵੀਰੇ। ਮੈਂ ਕੰਮ ਕਰਾਉਂਦੀ ਹੁੰਦੀ, ਮੈਂ
ਤੁਸੀਂ ਪ੍ਰੈਸ ਤਾਂ ਕਿਉਂ ਮਾਰਿਆ ਬੱਚੇ ਦੇ? ਤਾਂ ਕਿਉਂ ਮਾਰਿਆ? ਮਾਰਿਆ ਕਿਉਂ ਤੂੰ? ਤਾਂ ਕਿਉਂ ਮਾਰਿਆ ਬੱਚੇ ਦੇ?
ਇਹਨੇ
ਕੀ ਆ ਜੀ ਫਿਰ ਪਤਾ ਨਹੀਂ ਸੀਗਾ।
ਕਿੰਨੇ ਮਾਰੇ ਫਿਰ?
ਇਹਨੇ ਪਿੱਛੇ ਹੋ ਜਾਓ।
ਇਹ ਕੋਈ ਗਲਤੀ ਕਰਦਾ ਸੀਗਾ, ਮੈਂ ਗਲਤੀ ਕਰਕੇ ਜ਼ਖਮ ਦੋਗੇ ਉਸਨੂੰ?
ਇਹਨੇ ਪਿੱਛੇ ਹੋ ਜਾਓ।
ਉਹ ਦੇਖ ਇਹ ਬੱਚਾ ਡਰਿਆ ਹੋਇਆ।
ਪਰ ਕੀ ਕਹਿੰਦੇ ਨੇ ਕਿ ਮੈਂ ਇਹਨਾਂ ਇਹਨਾਂ ਜ਼ਖਮ ਦੋਗੇ? ਉਹਦੇ ਪਿੱਠ ਤੇ ਇੰਨੇ ਨਿਸ਼ਾਨ ਨੇ। ਸਾਰੀ ਗੱਲ ਦੱਸ, ਇੱਕ ਸਾਲ ਤੋਂ ਹੋ ਗਿਆ ਨਾ ਤੇ ਪਾਏ ਨੂੰ। ਤੂੰ ਸਾਰੀ ਗੱਲ ਇਹ ਦੱਸ, ਮੈਂ ਤੈਨੂੰ ਕਦੇ ਪਿਆਰ ਨਹੀਂ ਕੀਤਾ।
ਇੱਕ ਮਿੰਟ।
ਪਿਆਰ ਮੈਂ ਤੈਨੂੰ ਗਲਤੀ ਕੀਤੀ, ਤੈਨੂੰ ਮਾਰਿਆ ਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਟਿਆਲੇ ਰਿਸ਼ੀ ਕਲੋਨੀ ਦੇ ਵਿੱਚੋਂ ਸਾਨੂੰ ਜਿਹੜੀ ਇੱਕ ਇਨਫੋਰਮੇਸ਼ਨ ਆਉਂਦੀ ਆ ਵੀ ਇੱਕ ਬੱਚੇ ਦੇ ਉੱਪਰ ਬਹੁਤ ਜ਼ਿਆਦਾ ਤਸ਼ੱਦਦ ਕੀਤਾ ਜਾਂਦਾ ਘਰ ਦੇ ਵਿੱਚ, ਔਰ ਇਸ ਬੱਚੇ ਤੋਂ ਬਹੁਤ ਜ਼ਿਆਦਾ ਘਰ ਦਾ ਕੰਮ ਕਰਵਾਇਆ ਜਾਂਦਾ ਸੀਗਾ ਜੀ, ਜਿਵੇਂ ਘਰ ਦਾ ਝਾੜੂ ਪੋਚਾ ਅਤੇ ਘਰ ਦੇ ਵਿੱਚ ਕੁਝ ਜਾਨਵਰ ਰੱਖੇ ਸੀ, ਉਹਨਾਂ ਦੀ ਸਾਂਭ ਸੰਭਾਲ ਲਈ ਬੱਚੇ ਨੂੰ ਮਜਬੂਰ ਕੀਤਾ ਜਾਂਦਾ ਸੀ। 10-15 ਕੁੱਤਿਆਂ ਦੇ ਵਿੱਚ ਬੱਚੇ ਨੂੰ ਰੱਖਿਆ ਜਾਂਦਾ ਸੀ, ਕਿਸੇ ਵੇਲੇ ਵੀ ਉਹ ਬੱਚੇ ਦਾ ਵੀ ਨੁਕਸਾਨ ਜਿਹੜਾ ਕਰ ਸਕਦੇ ਸੀ। ਪਰ ਇਹ ਜਿਹੜੇ ਲੇਡੀ ਆ ਜੀ, ਜਿਹੜੀ ਆਪਣਾ ਨਾਮ ਮਨੀ ਦੱਸਦੀ ਆ, ਉਹ ਇਹਦੇ ਜਿਹੜੇ ਓਰੀਜਨਲ ਮਾਤਾ ਨਹੀਂ ਹੈਗੀ ਬੱਚੇ ਦੀ। ਬੱਚੇ ਦੇ ਮਾਂ-ਬਾਪ ਹਜੇ ਲੱਭਣੇ ਬਾਕੀ ਨੇ ਵੀ ਇਹ ਕਿੱਦਾਂ ਇਹਨਾਂ ਕੋਲੇ ਆਇਆ। ਸਾਨੂੰ ਤਾਂ ਇਹ ਲੱਗਦਾ ਵੀ ਇਹ ਕਿਡਨੈਪ ਕਰਕੇ ਲੈ ਕੇ ਆਏ ਨੇ ਜੀ ਬੱਚੇ ਨੂੰ। ਉਸ ਤੋਂ ਬਾਅਦ ਅਸੀਂ ਦੱਸਣਾ ਚਾਹੁੰਦੇ ਹਾਂ ਸੰਗਤ ਨੂੰ, ਘਰ ਦੇ ਵਿੱਚੋਂ ਜਦੋਂ ਬੱਚਾ ਸਾਨੂੰ ਮਿਲਦਾ, ਉਸ ਬੱਚੇ ਦੇ ਢੂਹੀ ਦੇ ਉੱਪਰ ਲਾਸ਼ਾਂ, ਬੈਲਟਾਂ ਉਹਦੇ ਮਾਰੀਆਂ ਜਾਂਦੀਆਂ ਸੀਗੀਆਂ, ਔਰ ਬੱਚੇ ਦੇ ਸਿਰ ਦੇ ਵਿੱਚ ਸੱਟ ਲੱਗਣ ਕਰਕੇ ਖੂਨ ਜਿਹੜਾ ਕੰਨ ਦੇ ਵਿੱਚੋਂ ਵੀ ਬੱਚੇ ਦੇ ਖੂਨ ਨਿਕਲਿਆ ਜੀ।
ਬੱਚੇ ਦਾ ਨਾਮ ਜਸਕਰਨ ਉਹਨੇ ਦੱਸਿਆ ਜੀ, ਮਾਸੂਮ ਜੇ ਬੱਚੇ ਨੇ। ਔਰ ਇਹਨਾਂ ਨੇ, ਇਸ ਲੇਡੀ ਨੇ, ਮਨੀ ਨਾਮ ਦੀ ਲੇਡੀ ਨੇ ਬੱਚੇ ਦਾ ਨਾਮ ਜਿਹੜਾ ਲਾਡੀ ਰੱਖਿਆ ਵਾ ਸੀਗਾ ਜੀ। ਔਰ ਬੱਚੇ ਦੇ ਜਿਹੜਾ ਤੁਸੀਂ ਦੇਖੋ ਇੱਕ ਲੇਡੀ ਦੀ ਕਿੱਥੋਂ ਤੱਕ ਗਿਰ ਚੁੱਕੀ ਹੈ ਇੱਕ ਸਾਡਾ ਅੱਜ ਦਾ ਇਨਸਾਨ, ਵੀ ਗਰਮ ਪ੍ਰੈਸ ਕਰਕੇ ਬੱਚੇ ਦੇ ਮੂੰਹ ਦੇ ਲਾ ਦਿੱਤੀ ਗਈ ਆ। ਇਹ ਚੀਜ਼ ਤੁਸੀਂ ਆਪ ਸਾਰੇ ਭੈਣ ਭਰਾ ਸੋਚ ਕੇ ਦੇਖੋ। ਔਰ ਅਸੀਂ ਬੇਨਤੀ ਕਰਾਂਗੇ ਜੀ ਜਿਹੜੀ ਪ੍ਰਸ਼ਾਸਨ ਦੇ ਅੱਗੇ, ਐਸਐਸਪੀ ਸਾਹਿਬ ਦੇ ਅੱਗੇ ਸਾਡੀ ਇਹ ਬੇਨਤੀ ਆ ਵੀ ਇਸ ਕੇਸ ਨੂੰ ਬੜੇ ਧਿਆਨ ਨਾਲ ਦੇਖਿਆ ਜਾਵੇ, ਇਸ ਦੀ ਜਾਂਚ ਪੜਤਾਲ ਕੀਤੀ ਜਾਵੇ ਵੀ ਕੀ ਇਹ ਤੇ ਮਾਂ-ਬਾਪਾਂ ਨੇ ਤਾਂ ਨਹੀਂ ਬੱਚੇ ਨੂੰ ਵੇਚਿਆ, ਜਾਂ ਇਹ ਕਿੱਥੋਂ ਖਰੀਦ ਕੇ ਲੈ ਕੇ ਆਏ ਨੇ, ਜਾਂ ਇਹ ਕਿੱਥੋਂ ਕਿਡਨੈਪ ਕਰਕੇ ਲੈ ਕੇ ਆਏ ਨੇ। ਉਸ ਤੋਂ ਬਾਅਦ ਇਸ ਜਿਹੜੀ ਮਨੀ ਨਾਮ ਦੀ, ਮਾਫ ਕਰਨਾ, ਜਿਹੜੀ ਇਹ ਮਨੀ ਸ਼ਰਮਾ ਆਪਣਾ ਨਾਮ ਦੱਸਦੀ ਆ, ਇਸ ਲੇਡੀ ਨੂੰ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਕਰਕੇ ਇਹਨੂੰ ਜੇਲ੍ਹ ਦੇ ਵਿੱਚ ਰੱਖਿਆ ਜਾਵੇ ਤਾਂ ਜੋ ਇਹਨੂੰ ਸਜ਼ਾ ਮਿਲ ਸਕੇ। ਮਨੁੱਖੀ ਅਧਿਕਾਰਾਂ ਦਾ ਬਹੁਤ ਵੱਡਾ ਘਾਣ ਇਸ ਲੇਡੀ ਨੇ ਕੀਤਾ, ਘਰ ਦੇ ਵਿੱਚ ਇੱਕ ਕੈਦ ਕਰਕੇ, ਕਿਡਨੈਪ ਕਰਕੇ ਇੱਕ ਬੱਚੇ ਦੇ ਉੱਪਰ ਤਸ਼ੱਦਦ ਕੀਤਾ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਤੇ ਮੀਡੀਆ ਦਾ ਧੰਨਵਾਦ ਕਰਦੇ ਹਾਂ ਵੀ ਤੁਸੀਂ ਇਸ ਆਵਾਜ਼ ਨੂੰ ਚੱਕਣ ਲਈ ਅੱਗੇ ਆਏ, ਇਸ ਮਾਸੂਮ ਦੀ ਆਵਾਜ਼ ਨੂੰ ਵੱਡੇ ਪੱਧਰ ਤੇ ਤੁਸੀਂ ਲੈ ਕੇ ਜਾ ਰਹੇ ਹੋ। ਧੰਨਵਾਦ ਮੀਡੀਆ ਦਾ। ਤੇ ਸਾਡੀ ਐਸਐਸਪੀ ਸਾਹਿਬ, ਹੋਰ ਆਫੀਸਰ ਸਾਹਿਬਾਨਾਂ ਦੇ ਅੱਗੇ ਬੇਨਤੀ ਆ, ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਵੱਲੋਂ ਵੀ ਇਹ ਸਾਡੀ ਬੇਨਤੀ ਨੂੰ ਮੰਨਦੇ ਹੋਏ, ਸੁਣਦੇ ਹੋਏ, ਬੱਚੇ ਦੇ ਹਾਲਾਤਾਂ ਨੂੰ ਦੇਖਦੇ ਹੋਏ ਉਹਨਾਂ ਦਰਿੰਦਿਆਂ ਦੇ ਉੱਪਰ ਬਣਦੀ ਕਾਰਵਾਈ ਕੀਤੀ ਜਾਵੇ ਜੀ।
ਉਸ ਤੋਂ ਬਾਅਦ ਦੋਸਤੋ, ਜਦੋਂ ਇਹ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਤੇ ਪਟਿਆਲਾ ਦੀ ਰਿਸ਼ੀ ਕਲੋਨੀ ਦੀ ਇਹ ਖਬਰ ਦੱਸੀ ਜਾ ਰਹੀ ਹੈ, ਤਾਂ ਜਦੋਂ ਇਹ ਵੀਡੀਓ ਵਾਇਰਲ ਹੋਈ ਤੇ ਪਟਿਆਲੇ ਦੀ ਐਡਮਿਨਿਸਟ੍ਰੇਸ਼ਨ ਦੀਆਂ ਅੱਖਾਂ ਖੁੱਲ ਗਈਆਂ ਔਰ ਉਹਨਾਂ ਨੇ ਵੀ ਬਕਾਇਦਾ ਤੌਰ ਤੇ ਇੱਕਦਮ ਐਕਸ਼ਨ ਦੇ ਵਿੱਚ ਆਉਣਾ ਠੀਕ ਸਮਝਿਆ ਔਰ ਬਕਾਇਦਾ ਤੌਰ ਤੇ ਉਹਨਾਂ ਨੇ ਐਕਸ਼ਨ ਵੀ ਲਿੱਤਾ। ਇਸ ਮੌਕੇ ਤੇ ਜੇ ਆਪਾਂ ਗੱਲ ਕਰੀਏ ਪਟਿਆਲੇ ਦੇ ਮਾਨਯੋਗ ਐਸਐਸਪੀ ਡਾਕਟਰ ਨਾਨਕ ਸਿੰਘ ਔਰ ਡੀਸੀ ਪਟਿਆਲਾ ਪ੍ਰੀਤੀ ਯਾਦਵ ਜੀ। ਔਰ ਮੈਂ ਦੋਸਤੋ ਇੱਥੇ ਇਹ ਵੀ ਦੱਸ ਦਿਆਂ ਕਿ ਪੰਜਾਬ ਬਾਲ ਅਧਿਕਾਰ ਕਮਿਸ਼ਨ ਦੇ ਚੇਅਰਮੈਨ ਸਰਦਾਰ ਕਮਲਦੀਪ ਸਿੰਘ ਜੀ ਜਿਹੜੇ ਬਕਾਇਦਾ ਤੌਰ ਤੇ ਉੱਥੇ ਪਹੁੰਚੇ ਨੇ, ਕਮਰਦੀਪ ਸਿੰਘ ਜੀ ਨੇ ਵੀ ਮਤਲਬ ਜੋ ਵੀ ਕਾਨੂੰਨੀ ਕਾਰਵਾਈ ਉਸ ਦੇ ਤਹਿਤ ਮੰਗ ਕੀਤੀ ਆ। ਔਰ ਵੱਡੀ ਗੱਲ ਇੱਥੇ ਇਹ ਹੈ ਕਿ ਪ੍ਰਸ਼ਾਸਨ ਦੇ ਵੱਲੋਂ ਬਣਦੀ ਹੋਈ ਕਾਰਵਾਈ ਜਿਹੜੀ ਇਸ ਔਰਤ ਦੇ ਉੱਪਰ ਉਹ ਕੀਤੀ ਗਈ ਹੈ, ਉਸ ਦੇ ਉੱਪਰ FIR ਜਿਹੜੀ ਲਾਂਚ ਕਰ ਦਿੱਤੀ ਗਈ ਹੈ ਔਰ ਉਸ ਤੋਂ ਬਾਅਦ ਬਾਕੀ ਜੋ ਕਾਨੂੰਨੀ ਕਾਰਵਾਈ ਹੈ ਉਹ ਵੀ ਦਿਖਾਈ ਜਾਵੇਗੀ। ਔਰ ਵੱਡੀ ਗੱਲ ਇੱਥੇ ਹੈ ਕਿ ਬੱਚੇ ਨੂੰ ਮਿਲਣ ਵਾਸਤੇ ਪੂਰਾ ਪ੍ਰਸ਼ਾਸਨ ਜੋ ਉਹ ਹਸਪੀਟਲ ਪਹੁੰਚਾ ਹੈ, ਬੱਚੇ ਦੇ ਨਾਲ ਉਹਨਾਂ ਨੇ ਡਾਇਰੈਕਟ ਗੱਲਬਾਤ ਵੀ ਕੀਤੀ ਹੈ ਔਰ ਬੱਚੇ ਨੇ ਦੱਸਿਆ ਕਿ ਮੇਰੇ ਨਾਲ ਇਹ ਸਾਰਾ ਕੁਝ ਹੋ ਰਿਹਾ ਸੀ ਔਰ ਮਾਸੂਮ ਬੱਚਾ ਕੁਝ ਨਾ ਕੁਝ ਘਬਰਾਇਆ ਹੋਇਆ ਵੀ ਸੀ। ਜਿਹੜੀਆਂ ਤਸਵੀਰਾਂ ਇਸ ਸਮੇਂ ਤੁਸੀਂ ਟੀਵੀ ਸਕਰੀਨ ਤੇ ਦੇਖ ਰਹੇ ਹੋ, ਇਹ ਆਫੀਸਰ ਨੇ ਔਰ ਅਲੱਗ-ਅਲੱਗ ਵਿਭਾਗ ਦੇ ਆਫੀਸਰ ਨੇ, ਰਿਸਪੈਕਟਡ ਆਫੀਸਰ ਨੇ, ਜਿਨ੍ਹਾਂ ਨੇ ਇੱਕਦਮ ਐਕਸ਼ਨ ਦੇ ਵਿੱਚ ਆ ਕੇ ਇਸ ਔਰਤ ਦੇ ਉੱਪਰ ਬਣਦੀ ਹੋਈ ਕਾਰਵਾਈ ਜਿਹੜੀ ਕੀਤੀ ਹੈ ਔਰ ਬਾਅਦ ਵਿੱਚ ਆਫੀਸਰ ਸਾਹਿਬਾਨ ਨੇ ਬਕਾਇਦਾ ਤੌਰ ਤੇ ਪ੍ਰੈਸ ਦੇ ਨਾਲ ਗੱਲਬਾਤ ਵੀ ਕੀਤੀ ਹੈ। ਔਰ ਵੱਡੀ ਗੱਲ ਇੱਥੇ ਇਹ ਹੈ ਦੋਸਤੋ ਕਿ ਇੱਕ 10 ਸਾਲ ਦਾ ਮਾਸੂਮ ਬੱਚਾ, ਜਦੋਂ ਇਹ ਅਸੀਂ ਵੀਡੀਓ ਦੇਖੀ ਤਾਂ ਸੱਚਮੁੱਚ ਸਾਡਾ ਵੀ ਦਿਲ ਹਿੱਲ ਗਿਆ ਕਿ ਇਸ ਔਰਤ ਦੀ, ਹੁਣ ਔਰਤ, ਇਹ ਆਪਾਂ ਔਰਤ ਨੂੰ ਦੇਖੋ ਕਿੰਨਾ ਸਨਮਾਨ ਦਿੰਦੇ ਆ, ਕਿੰਨੀ ਇੱਜ਼ਤ ਦਿੰਦੇ ਆ, ਦਿੰਦੇ ਆ। ਔਰ ਜਦੋਂ ਇਸ ਤਰ੍ਹਾਂ ਦੀ ਔਰਤ ਦੀ ਕਰਤੂਤ ਸਾਹਮਣੇ ਆਉਂਦੀ ਹੈ, ਇੱਕ ਮਾਸੂਮ ਬੱਚਾ ਜਿਹੜਾ ਜੇ ਮਹਿਜ਼ 10 ਸਾਲ ਦਾ ਬੱਚਾ ਹੈ, ਜਦੋਂ ਉਸ ਦੇ ਨਾਲ ਇਸ ਤਰ੍ਹਾਂ ਦੀ ਔਰਤ ਘਿਨਾਉਣੇ ਹਰਕਤਾਂ, ਘਿਨਾਉਣੀਆਂ ਕਾਰਵਾਈਆਂ, ਦਰਿੰਦਗੀ ਕਰਦੀ ਹੈ, ਤਾਂ ਉਸ ਵੇਲੇ ਤੁਸੀਂ ਦੱਸੋ ਇਸ ਔਰਤ ਦੇ ਪ੍ਰਤੀ ਸਾਡੀ ਕਿਸ ਤਰ੍ਹਾਂ ਦੀ ਰਿਸਪੈਕਟ ਬਣ ਸਕਦੀ ਹੈ? ਇਸ ਤਰ੍ਹਾਂ ਦੀ ਔਰਤ ਨੂੰ ਕਿਸ ਤਰ੍ਹਾਂ ਦੀ ਸਜ਼ਾ ਹੋਣੀ ਚਾਹੀਦੀ ਹੈ? ਠੀਕ ਹੈ, ਕਾਨੂੰਨੀ ਤੌਰ ਤੇ ਜੋ ਹੈ ਉਹ ਸਜ਼ਾ ਦਿੱਤੀ ਗਈ ਹੈ, ਲੇਕਿਨ ਅਕਾਲ ਪੁਰਖ ਦੀ ਜਿਹੜੀ ਸਜ਼ਾ ਹੈ ਉਹ ਅਜੇ ਬਾਕੀ ਹੈ। ਜੋ ਬੀਜੇਗਾ ਉਹ ਵੱਢੇਗਾ। ਸੋ ਦੋਸਤੋ, ਕੁਝ ਇੱਕ ਤਸਵੀਰਾਂ ਨੇ ਜਿਹੜੀਆਂ ਤੁਸੀਂ ਇਸ ਸਮੇਂ ਟੀਵੀ ਸਕਰੀਨ ਤੇ ਦੇਖ ਰਹੇ ਹੋ, ਔਰ ਉਸ ਸਮੇਂ ਜੋ ਮੌਕੇ ਤੇ ਆਫੀਸਰ ਪਹੁੰਚੇ ਨੇ ਉਹਨਾਂ ਨੇ ਵੀ ਮੀਡੀਆ ਨਾਲ ਗੱਲਬਾਤ ਕੀਤੀ ਹੈ। ਆਓ ਮਾਰਦੇ ਆ ਉਹਨਾਂ ਦੀ ਗੱਲਬਾਤ ਤੇ ਵੀ ਇੱਕ ਨਜ਼ਰ।
ਕੀ ਨਾਮ ਹੈ ਆਪਣਾ?
ਉਹ ਜਸਵਲ।
ਕੀ ਗੱਲ ਹੋਈ ਸੀ ਸਾਰੀ ਇਹ?
ਇਹਨੇ ਕਿਹਾ ਸੀ ਤੇ ਅਸੀਂ ਨੌਕਰੀ ਤੇ ਤੈਨੂੰ ਨਹੀਂ ਕੰਮ ਕਰਦੇ। ਕਦੇ ਇਹ ਨੌਕਰੀ ਭੱਜ ਗਏ ਤੇ ਸਾਡੇ ਕੋਲ ਕੰਮ, ਮੇਰੇ ਤੋਂ ਕੰਮ ਕਰ ਸਾਰਾ। ਫਿਰ ਉਹ ਦਾਸ ਬਣ ਜਾਂਦੀ ਸੀ। ਫਿਰ ਉਹਨਾਂ ਨੂੰ ਮੁੰਡਾ ਜਿਹੜਾ ਸੀ ਉਹ, ਫਿਰ ਉਹ ਵੀ ਕੰਮ ਇਹ ਕਰਦਾ ਸੀ।
ਉਹ ਕੌਣ, ਕੀ ਕੰਮ ਕਰਦੀ ਹੈ ਉਹ ਲੇਡੀ, ਕੌਣ ਹੈ ਉਹ?
ਉਹ ਬੰਦੇ ਦਾ ਕਰਦੇ ਆ ਵੀ ਦਿੱਤਾ ਆਪਣਾ।
ਇਹ ਤੇ ਇਹਨੇ ਨੌਕਰ ਕਦੋਂ ਲਿਆ ਸੀਗਾ?
ਨੌਕਰੀ ਦਾ ਮੈਂ ਆਇਆ ਸੀ, ਉਹ ਵੀ ਭੱਜ ਗਿਆ ਸੀ।
ਅੱਛਾ, ਜਦ ਤੂੰ ਆਇਆ ਸੀ ਉਦੋਂ ਭੱਜ ਗਿਆ ਸੀਗਾ?
ਹਾਂਜੀ।
ਉਹ ਤੋਂ ਬਾਅਦ ਤੂੰ ਸਾਰਾ ਕੰਮ ਕਰਦਾ?
ਨਾ ਕਦੇ ਮੈਂ ਉਹ ਨਹੀਂ ਭੱਜਿਆ ਸੀ।
ਮੂੰਹ ਤੇ ਕੀ ਲਗਾਇਆ ਮੂੰਹ ਤੇ ਸੱਟਾਂ ਜਿਹੜੇ ਵੱਜੇ ਨੇ ਤੇ ਕੀ ਲੱਗਿਆ?
ਪਰਸੋਂ ਲਾਈ ਆ।
ਪ੍ਰੈਸ ਲਾਈ ਹੈ?
ਹਾਂਜੀ।
ਕਿਉਂ ਇਹ ਪ੍ਰੈਸ ਕਿਉਂ ਲਵਾਈ ਹੈ?
ਪਤਾ ਨੀ ਕਾਹਦਾ ਕੰਮ ਸਾਰਾ ਕਰਦਾ ਮੈਂ ਘਰ ਤੋਂ ਲਾਈ।
ਕਿਹੜੇ ਕਿਹੜੇ ਕੰਮ ਕਰਦਾ ਪੁੱਤ ਤੂੰ?
ਝਾੜੂ ਪੋਚਾ ਕਰਦਾ, ਕੱਪੜੇ ਪਾਉਂਦਾ, 12 ਵਜੇ ਰਾਤ ਨੂੰ।
ਬਾਪੂ ਤੈਨੂੰ ਕੀ ਕਹਿ ਕੇ ਲੈ ਕੇ ਆਏ ਸੀ?
ਹਾਂਜੀ।
ਹੈਂ?
ਮੈਨੂੰ ਕਹਿੰਦਾ ਸਾਡੇ ਕੋਲ ਮਤਲਬ ਆਪਣਾ ਕੰਮ ਕਰੀ। ਕਹਿੰਦੇ ਕਦੇ ਸਾਡਾ ਮਤਲਬ ਤੇ ਤੇਰੇ ਤੋਂ ਕੰਮ ਕਰਾਉਣਾ ਸਾਰਾ।
ਅੱਛਾ, ਇਹ ਕਿੰਨੇ ਦੇਰ ਹੋ ਗਈ ਹੈ ਲੈ ਕੇ ਆਏ ਨੂੰ ਤੈਨੂੰ?
ਮੈਨੂੰ ਮੈਂ 2 ਮਹੀਨੇ ਹੋਇਆ ਮੈਨੂੰ ਆਏ ਨੂੰ।
ਨਹੀਂ, ਇਹ ਆਪਣਾ ਤੇ ਤੇਰੇ ਮੰਮੀ ਡੈਡੀ ਨੂੰ ਨਹੀਂ ਪਤਾ ਲੱਗਾ?
ਮੇਰੇ ਡੈਡੀ ਨੂੰ ਪਤਾ ਵੀ ਦਿੱਤਾ ਵਾ। ਉਹ ਕਹਿੰਦਾ ਮੈਂ ਸਾਂਭ ਦੀ ਮੇਰੇ ਤੋਂ ਦੋ ਮੁੰਡੇ, ਮੇਰੇ ਤੋਂ ਦੋ ਮੁੰਡੇ ਹੈਗੇ, ਕੁੜੀ ਮੁੰਡਾ, ਮੈਂ ਉਹਨਾਂ ਸਾਂਭੇ, ਮੈਂ ਪਿੱਛੇ ਸਾਂਭਾਂ। ਉਹ ਕਹਿੰਦਾ ਮੈਂ ਗੱਡੀ ਦਾ ਕੰਮ ਕਰਦਾ ਵਾਂ।
ਹੋਰ ਕੁਛ ਨਹੀਂ? ਤੇਰੇ ਮੰਮੀ ਡੈਡੀ ਨੂੰ ਹੁਣ ਕੋਈ ਖਬਰ ਮਿਲੀ ਇਸ ਬਾਰੇ ਕਿ ਪ੍ਰੈਸ ਲਗਾਈ ਹੈ?
ਨਹੀਂ, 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 ਨਹੀਂ।
ਨੰਬਰ ਪਤਾ ਤੇਰੇ ਯਾਦ ਆ ਜੀ ਕਿੱਥੇ ਦਾ ਰਹਿਣ ਵਾਲਾ?
ਮੈਂ ਹਰੀ ਪੱਤੀ ਦਾ।
ਹੈਂ?
ਹਰੀ ਪੱਤੀ ਦਾ।
ਉਹ ਮੈਨੂੰ ਜਾਣਦੇ ਨੇ। ਇਹ ਹੁਣ ਤੈਨੂੰ ਕੀ ਕਹਿ ਕੇ ਲਿਆ ਸੀ ਇੱਥੇ?
ਕੰਮ ਕਰਦੇ ਲੈ ਗਿਆ ਸੀ।
ਪੈਸੇ ਪੂਸੇ ਵੀ ਪਿਆ ਸੀ ਤੈਨੂੰ ਦਾਨ ਦੇ? ਕਿੰਨੀ ਉਮਰ ਹੈ?
ਪਤਾ ਨਹੀਂ ਕਿੰਨੀ।
ਤੇਰੀ ਉਮਰ ਕਿੰਨੀ ਹੈ?
ਪਤਾ ਨਹੀਂ ਕਿੰਨੀ ਵਾਰੀ।
ਨਹੀਂ, ਉਮਰ ਕਿੰਨੀ ਹੈ ਤੇਰੀ?
ਪਤਾ ਨਹੀਂ ਮੈਨੂੰ ਕਿੰਨੀ।
ਉਹਦੇ ਕੇਸ ਚਰਚਾ ਨਹੀਂ ਆਏ।
ਨਹੀਂ, ਅਸੀਂ ਤੇ ਬੱਚੇ ਨੂੰ ਦੇਖਣ ਆਏ ਸੀ। ਬੱਚੇ ਦੀ ਜਿਹੜੇ ਮੈਡੀਕਲ ਸੁਪਰਡੈਂਟ ਨੇ ਉਹ ਦੱਸਿਆ ਕਿ ਬੱਚੇ ਦੀ ਸਿਹਤ ਠੀਕ ਹੈ ਔਰ ਉਹਦੇ ਕੋਈ ਇਦਾਂ ਦੀਆਂ ਇੰਜਰੀਜ਼ ਨਹੀਂ ਨੇ ਜਿਹੜੀਆਂ ਕਿ ਜਿਹਨੂੰ ਇੰਟੈਂਸਿਵ ਕੇਅਰ ਦੀ ਲੋੜ ਹੋਵੇ। ਅਦਰ ਸਾਈਕੋਲੋਜੀਕਲ ਹੈਲਪ ਦੀ ਲੋੜ ਹੋਏਗੀ ਤੇ ਉਹ ਕਰਨਗੇ, ਮੈਡੀਕੇਸ਼ਨ ਚੱਲੇਗੀ। The child will stay here till the further order, ਜਿੱਦ ਤੱਕ ਲੋੜ ਡਾਕਟਰ ਸਾਹਿਬ, ਜਦ ਤੱਕ ਡਾਕਟਰਸ ਨੂੰ ਲੋੜ ਨਹੀਂ ਮਹਿਸੂਸ ਹੁੰਦੀ।
ਸਰ, ਪੁਲਿਸ ਵੱਲੋਂ ਜਿਹੜੇ ਨਾਲ ਹੀ ਤੁਰੰਤ ਕਾਰਵਾਈ ਕੀਤੀ ਹੈਗੀ, ਜਿਹੜੇ ਮਾਮਲਾ ਵੀ ਦਰਜ ਕੀਤਾ ਗਿਆ ਮਹਿਲਾ ਦੇ ਉੱਪਰ।
ਤੇ ਪੁਲਿਸ ਦਾ ਨੇ ਤਾਂ ਬੜੇ ਪ੍ਰੌਮਪਟ ਔਰ ਐਪਰੀਸ਼ੀਏਬਲ ਕੰਮ ਕੀਤਾ ਔਰ ਲੇਕਿਨ ਸਾਡਾ ਆਉਣ ਦਾ ਇਹ ਸੀਗਾ ਰੀਜ਼ਨ ਕਿ ਇੱਕ ਤਾਂ ਬੱਚੇ ਨੂੰ ਪਰਸਨਲੀ ਦੇਖਣਾ ਚਾਹੁੰਦੇ ਸੀਗੇ। ਬੱਚੇ ਦੀ ਪੁਲਿਸ ਨੇ ਤਾਂ ਆਪਣੀ ਕਾਰਵਾਈ ਕਰਤੀ, ਹੁਣ ਜਿਹੜੇ ਕੁਝ ਚੀਜ਼ਾਂ ਦੀ ਕਮੀ ਰਹਿ ਗਈ ਸੀ, ਕੋਈ ਆਪਾਂ ਚਾਹੁੰਦੇ ਹਾਂ ਕਿ ਜਿਹੜਾ ਐਕਟ ਹੋਇਆ ਹੈ, ਬੜਾ ਇਨਹਿਊਮਨ ਸੀਗਾ ਔਰ ਇਹਦੇ ਵਿੱਚ ਨਾ ਐਗਜ਼ੈਂਪਲਰੀ ਪਨਿਸ਼ਮੈਂਟ ਮਿਲਣੀ ਚਾਹੀਦੀ ਹੈ ਜਿਨ੍ਹਾਂ ਨੇ ਇਹ ਕੰਮ ਕੀਤਾ ਹੈ। ਕਿਉਂਕਿ ਇਹ ਅੱਜ ਕੱਲ੍ਹ ਟ੍ਰੈਂਡ ਹੀ ਬਣ ਗਿਆ ਕਿ ਜਿਹੜੇ ਗਰੀਬ ਨੇ, ਉਹਦਾ ਬੱਚਾ ਖਰੀਦ ਲਓ ਜਾਂ ਗੋਦ ਲੈ ਕੇ ਉਹਨੂੰ ਸ਼ੋਅ ਕਰ ਦਿਓ ਜੀ ਗੋਦ ਲੈ ਲਿਆ, ਖਰੀਦ ਕੇ ਫਿਰ ਆਪਣੇ ਘਰ ਵਾਸਤੇ ਵਰਤੋ। Very unfortunate. ਔਰ ਇਸ ਕਰਕੇ ਇਹਦੇ ਵਾਸਤੇ ਅਸੀਂ ਚਾਹ ਰਹੇ ਸੀਗੇ ਕਿ ਐਗਜ਼ੈਂਪਲਰੀ ਪਨਿਸ਼ਮੈਂਟ ਮਿਲੇ। ਬਾਕੀ ਉਸ ਤੋਂ ਬਾਅਦ ਵੀ ਬਹੁਤ ਕੰਮ ਨੇ।
ਸਰ, ਬੱਚੇ ਦੀ ਕਸਟਡੀ ਹੁਣ ਕਿੱਧਰ ਰਹੇਗੀ?
ਬੱਚੇ ਦੇਖੋ, ਇਹ this CWC will decide. ਇਹ ਸਾਡਾ
ਸਰ, ਬੱਚੇ ਦੇ ਡੈਡੀ ਦੇ ਉੱਤੇ ਵੀ ਕਾਰਵਾਈ ਹੋਈ, ਕਿਉਂਕਿ ਉਹ ਕਹਿ ਰਿਹਾ ਕਿ ਦੋ ਬੱਚੇ ਆ, ਇਹਨੂੰ ਮੈਂ ਨਹੀਂ ਸਾਂਭ ਸਕਦਾ।
ਦੇਖੋ, ਜੇ ਨਹੀਂ ਸਾਂਭ ਸਕਦੇ, ਕਾਰਵਾਈ ਨਹੀਂ ਹੁੰਦੀ, ਉਹਨਾਂ ਦਾ ਪ੍ਰੋਸੈਸ ਹੁੰਦਾ ਹੈ, ਉਹ ਅਡਾਪਸ਼ਨ ਦੇ ਸਕਦੇ ਆ। ਅਡਾਪਸ਼ਨ ਉਹ ਦਿੱਤੀ ਹੈ, ਲੇਕਿਨ ਸ਼ਾਇਦ ਉਹਨਾਂ ਨੂੰ ਰੂਲਸ ਦਾ ਨਹੀਂ ਪਤਾ ਸੀਗਾ ਕਿ ਕੀ ਕੁਝ ਰੀਜ਼ਨ ਸੀਗਾ।
ਸਰ, ਜਿਸ ਤਰ੍ਹਾਂ ਤੁਸੀਂ ਪੁਲਿਸ ਨੇ ਫੌਰਨ ਕਾਰਵਾਈ ਕੀਤੀ ਹੈ, ਪਰ ਡਿਪਾਰਟਮੈਂਟ ਦਾ ਕਿਤੇ ਨਾ ਕਿਤੇ ਹੈਗਾ ਵੀ ਡਿਪਾਰਟਮੈਂਟ ਇਹ ਜਿਹੇ ਮਾਮਲੇ ਦੇ ਵਿੱਚ ਜ਼ਿਆਦਾ ਧਿਆਨ ਨਹੀਂ ਦਿੰਦਾ।
ਸਰ, ਅਜੇ ਵੀ ਬੱਚੇ ਨੇ ਕਿ ਜਿਹੜੇ ਸੜਕਾਂ ਦੇ ਉੱਪਰ ਦਿਖਾਈ ਦੇ ਰਹੇ ਨੇ, ਅਜੇ ਡਿਪਾਰਟਮੈਂਟ ਸੁੱਤਾ ਪਿਆ ਜੀ, ਕੋਈ ਕਾਰਵਾਈ?
ਸਰ, ਐਸੇ ਬੱਚੇ ਨੇ ਸਰ ਜਿਹੜੇ ਲਗਾਤਾਰ ਭੀਖ ਮੰਗਦੇ ਨੇ।
ਦੇਖੋ, ਜਿਹੜਾ ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਇਹ ਦੱਸਣਾ ਚਾਹਾਂਗਾ ਕਿ ਇਹ ਰਿਸਪੌਂਸਿਬਿਲਟੀ ਇੱਕ ਸੁਸਾਇਟੀ ਦੀ ਹੈ ਆਪਣੇ ਬੱਚੇ ਪਾਲਣਾ, ਕਿਉਂਕਿ ਅਸੀਂ ਤਾਂ ਬਜ਼ੁਰਗ ਹੋ ਜਾਵਾਂਗੇ, ਦੇਸ਼ ਨੂੰ ਅੱਗੇ ਕੌਣ ਲੈ ਕੇ ਜਾਏਗਾ? ਬੱਚੇ ਲੈ ਕੇ ਜਾਣਗੇ। ਸਾਨੂੰ ਕੌਣ ਅੱਗੇ ਸਾਡੀ ਦੇਖਭਾਲ ਕਰੇਗਾ? ਸਾਡੇ ਬੱਚੇ ਕਰਨਗੇ। ਇਹ ਈਚ ਐਂਡ ਐਵਰੀ ਪਰਸਨ the responsibility ਹੈ ਜੀ, ਇਹ ਇਕੱਲੇ ਡਿਪਾਰਟਮੈਂਟ ਦੀ ਰਿਸਪੌਂਸਿਬਿਲਟੀ ਨਹੀਂ ਹੈ। ਮੀਡੀਆ ਦੇ, let me ਸੇ, ਇਹ ਮੀਡੀਆ ਦੀ ਰਿਸਪੌਂਸਿਬਿਲਟੀ ਹੈ। ਮੀਡੀਆ ਦੇ ਰਾਹੀਂ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਰਿਕੁਐਸਟ ਕਰਨਾ ਚਾਹੁੰਦਾ ਹਾਂ ਕਿ ਵੀ ਇਹ ਅਸੀਂ ਡਿਪਾਰਟਮੈਂਟ ਦੀ ਵੇਟ ਨਾ ਕਰੀਏ। ਔਰ ਮੈਂ ਵੈਸੇ ਮੀਡੀਆ ਦਾ ਵੀ ਥੈਂਕਫੁਲ ਹਾਂ ਕਿ ਜਿਸ ਤਰੀਕੇ ਨਾਲ ਕੇਸ ਆਇਆ, ਹਾਈਲਾਈਟ ਹੋਇਆ ਔਰ ਅੱਗੇ ਘਰਾਂ ਘਰਾਂ 'ਚ ਪਹੁੰਚੇਗਾ, ਇਸ ਨਾਲ ਜਾਗਰੂਕਤਾ ਵਧੇਗੀ।
ਸਰ, ਇੱਕ ਸਵਾਲ ਹੈ, ਤੁਸੀਂ ਕਿਵੇਂ ਵੇਖਦੇ ਹੋ ਕਿ ਇਹ ਮਾਮਲਾ ਜਿਹੜਾ ਹੈ ਉਹ ਕਮਿਸ਼ਨ ਕੋਲ ਨਹੀਂ ਪਹੁੰਚਿਆ, ਇਹ ਮਾਮਲਾ ਇੱਕ ਸੁਸਾਇਟੀ ਕੋਲ ਪਹੁੰਚਿਆ ਹੈਗਾ, ਯਾਨੀ ਕਿ ਕਮਿਸ਼ਨ ਦੇ ਉੱਪਰ ਭਰੋਸਾ ਨਹੀਂ ਸੀਗਾ ਲੋਕਾਂ ਨੂੰ ਕਿਉਂਕਿ ਉਸਨੇ ਦਿੱਤਾ ਨਹੀਂ, ਕਿਉਂਕਿ ਕਾਰਵਾਈ ਬਹੁਤ ਘੱਟ ਹੁੰਦੀ ਹੈ ਸਰ ਜਦੋਂ ਕੋਈ ਵੀ।
ਸਰ, ਬੱਚੇ ਨੂੰ
ਦੇਖੋ ਜੀ, ਕਮਿਸ਼ਨ ਹੈ, ਇੱਕ ਮੋਨੀਟਰਿੰਗ ਬਾਡੀ ਹੈ। ਕਮਿਸ਼ਨ ਦੀਆਂ ਅੱਖਾਂ ਹੱਥ ਕੌਣ ਨੇ? ਤੁਸੀਂ ਲੋਕ, ਆਮ ਜਨਤਾ। ਕਮਿਸ਼ਨ ਇਹ ਤਾਂ ਹੈ ਨਹੀਂ ਨਾ ਕਿ ਹਰ ਜਗ੍ਹਾ ਅਵੇਲੇਬਲ ਹੈ। ਹਰ ਜਗ੍ਹਾ ਲੋਕਾਂ ਨੂੰ ਅਵੇਅਰ ਕਰਨਾ ਕਮਿਸ਼ਨ ਦੀ ਰਿਸਪੌਂਸਿਬਿਲਟੀ ਹੈ। ਤੁਹਾਡੇ ਮਾਧਿਅਮ ਨਾਲ ਅਸੀਂ ਕਰ ਰਹੇ ਹਾਂ। ਪਲੀਜ਼।
ਸਰ, ਤੁਸੀਂ ਬੱਚੇ ਨੂੰ ਮਿਲ ਕੇ ਆਏ ਹੋ ਸਰ?
ਜੀ।
ਤਸ਼ੱਦਦ ਦੀ ਗੱਲ ਕੀਤੀ ਗਈ ਹੈ, ਕਿੱਦਾਂ ਦੀ ਤਸ਼ੱਦਦ ਦਿੱਤੀ ਗਈ ਹੈ? ਕਿੱਦਾਂ ਦੀ ਕੋਈ ਆਇਰਨ ਲਗਾਇਆ ਗਿਆ ਜਾਂ ਉਸ ਨੂੰ ਕਿੰਨੇ ਸਮੇਂ ਤੋਂ ਤਸ਼ੱਦਦ ਦੇ ਰਹੇ ਸੀ? ਕੋਈ ਗੱਲਬਾਤ ਹੋਈ ਅੰਦਰ?
ਦੇਖੋ ਜੀ, ਬੱਚੇ ਨਾਲ ਗੱਲ ਕੀਤੀ ਪਰਸਨਲੀ, ਉਹਨੇ ਆਪ ਸਟੇਟਮੈਂਟ ਦਿੱਤੀ ਹੈ ਕਿ ਬੱਚੇ ਦੇ ਗਰਮ ਆਇਰਨ ਲਗਾਇਆ ਗਿਆ, ਯਾਨੀ ਕਿ ਪ੍ਰੈਸ ਲਗਾਈ ਗਈ। ਉਹਦੇ ਹੱਥਾਂ 'ਤੇ ਵੀ ਨਿਸ਼ਾਨ ਨੇ ਜਿਹੜੇ ਡੌਗ ਬਾਈਟ ਦੇ ਨੇ, ਉਹਦੀ ਪਿੱਠ ਦੇ ਵੀ ਨਿਸ਼ਾਨ ਨੇ। ਬੱਚਾ ਬਹੁਤ ਜ਼ਿਆਦਾ ਡਿਪਰੈਸਡ ਹੈ। ਉਹਨੂੰ ਇਲੀਗਲੀ ਕਨਫਾਈਨਮੈਂਟ ਉਹਦੀ ਕੀਤੀ ਗਈ ਹੈ ਔਰ ਉਹਨੂੰ ਇੱਕ ਤਰ੍ਹਾਂ ਜੇਲ੍ਹ ਵਾਂਗੂ ਰੱਖਿਆ ਗਿਆ ਸੀਗਾ।
ਐਨੀਮਲਸ ਵੀ ਸੀ ਸਰ ਘਰ ਦੇ ਵਿੱਚ, ਕਹਿੰਦੇ ਖੁੰਖਾਰ?
ਜੀ, ਕੁਝ ਕਹਿੰਦੇ ਆ ਕਿ ਪੰਜ ਛੇ ਕੁੱਤੇ ਹੈਗੇ ਆ, ਉਹ ਵੀ ਆਪਾਂ ਦੇਖਾਂਗੇ ਕਿ ਉਹਦੀ ਵੀ ਦੇਖੋ, ਮੀਡੀਆ ਦੇ ਰਾਹੀਂ ਮੈਂ ਇਹ ਵੀ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਹਰ ਆਪਣਾ ਜਿਹੜਾ ਬੱਚਾ, ਜਿਹਨਾਂ ਨੇ ਆਪਣੇ ਫੈਮਿਲੀ ਨੇ ਕੁੱਤਾ ਰੱਖਣਾ ਆ, ਤੇ ਉਹਨੂੰ ਰਜਿਸਟਰ ਕਰਾਉਣ, ਨਹੀਂ ਤਾਂ ਇਲੀਗਲ ਬਣੇਗਾ। ਜਿਵੇਂ ਆ ਪੰਜ ਕੁੱਤੇ ਆ, ਪੰਜ ਕੁੱਤੇ ਰੱਖਣ ਦਾ ਕੋਈ ਪ੍ਰਾਵਧਾਨ ਨਹੀਂ ਹੈ। ਤੁਹਾਨੂੰ ਕਾਰਪੋਰੇਸ਼ਨ ਜਾ ਕੇ ਹਰ ਕੁੱਤੇ ਨੂੰ ਰਜਿਸਟਰ ਕਰਾਉਣਾ ਪਏਗਾ, ਤਾਂ ਹੀ ਉਹ ਤੁਹਾਡਾ ਹੱਕ ਬਣੇਗਾ, ਅਦਰਵਾਈਜ਼ ਤੁਹਾਡੇ ਤੇ ਬਣਦੀ ਕਾਰਵਾਈ ਹੋਏਗੀ।
ਸਰ, ਬੱਚੇ ਦੀ ਕੋਈ ਸਟੱਡੀ ਵਗੈਰਾ ਹੁਣ, ਕਿਉਂਕਿ ਬੱਚਾ ਛੋਟਾ?
ਬਿਲਕੁਲ ਬਿਲਕੁਲ, ਬੱਚੇ ਨੂੰ ਸੁਸਾਇਟੀ ਵਿੱਚ ਦੁਬਾਰਾ ਤੋਂ ਲਿਆਉਣ ਵਾਸਤੇ ਉਹਨੂੰ ਐਜੂਕੇਸ਼ਨ ਸਕੂਲ 'ਚ ਪਾਇਆ ਜਾਏਗਾ, ਉਹਦੀ ਦੇਖਭਾਲ, ਰੱਖ ਰਖਾਵ, ਹਰ ਚੀਜ਼ ਦੀ ਧਿਆਨ ਰੱਖਿਆ ਜਾਏਗਾ।
ਕਵਰ ਸਾਹਿਬ, ਤੁਸੀਂ
ਸਰ, ਕਿੱਦਾਂ ਦੀ ਜਿਹੜੀ ਕਾਰਵਾਈ ਹੋਈ ਹੈ ਜੀ ਮਾਮਲੇ?
ਸਰ, ਇੱਕ ਬੱਚੇ ਦੀ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਔਰ ਮਹਿਲਾ ਦੇ ਉੱਪਰ ਵੀ ਇਲਜ਼ਾਮ ਲੱਗੇ ਹੈ, ਕੀ ਸਰ ਖਬਰ ਹੈ, ਕੀ ਗੱਲਬਾਤ?
ਦੇਖੋ, 1 ਫਰਵਰੀ 2025 ਨੂੰ ਆਪਣੇ ਸਟੇਟ ਥਾਣਾ ਵਿੱਚ ਇੱਕ ਇਨਫੋਰਮੇਸ਼ਨ ਆਈ ਸੀਗੀ ਆਪਣਾ ਫਰਜ਼ ਸੇਵਾ ਸੁਸਾਇਟੀ ਲਚਕਾਨੀ ਵੱਲੋਂ, ਜਿਨ੍ਹਾਂ ਵੱਲੋਂ ਦੱਸਿਆ ਗਿਆ ਸੀਗਾ ਕਿ ਇੱਕ ਮਨੀ ਸ਼ਰਮਾ ਲੇਡੀ, ਜੋ ਰਿਸ਼ੀ ਕਲੋਨੀ ਦੀ ਰਹਿਣੇ ਵਾਲੀ ਹੈ, ਉਹਦੇ ਵੱਲੋਂ ਇੱਕ 10 ਸਾਲ ਦੇ ਬੱਚੇ ਨੂੰ ਸੌਰਟ ਆਫ ਬੰਧਕ ਬਣਾ ਕੇ ਤਸ਼ੱਦਦ ਕੀਤੀ ਜਾ ਰਹੀ ਹੈ। ਜਦੋਂ ਪੁਲਿਸ ਵੱਲੋਂ ਰੇਡ ਕੀਤਾ ਗਿਆ ਤਾਂ ਬੱਚੇ ਨੂੰ ਬਰਾਮਦ ਕੀਤਾ ਗਿਆ। ਬੱਚੇ ਦੇ ਉੱਤੇ ਕਾਫੀ ਇੰਜਰੀ ਸੀਗੀ, ਲਾਈਕ ਹੌਟ ਆਇਰਨ ਰੋਡ ਵੱਲੋਂ ਵੀ ਫੇਸ ਤੇ ਇੰਜਰੀ ਸੀਗੀ ਤੇ ਹੋਰ ਵੀ ਇੰਜਰੀ ਦੇ ਨਿਸ਼ਾਨ ਸੀਗੇ। ਇਸ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ FIR number 16 under section 77 JJ Act ਤੇ ਹੋਰ ਵੀ BNS ਦੀ ਧਾਰਾਵਾਂ ਤਹਿਤ ਪਰਚਾ ਦਰਜ ਕੀਤਾ ਗਿਆ ਤੇ ਅਕਿਊਜ਼ਡ ਮਨੀ ਸ਼ਰਮਾ ਨੂੰ ਗ੍ਰਿਫਤਾਰ ਕੀਤਾ ਗਿਆ ਹੈ।
ਸਰ, ਕੋਈ SIT ਵਗੈਰਾ ਦਾ ਵੀ ਗਠਨ ਕੀਤਾ ਗਿਆ ਹੈ?
ਨਹੀਂ ਜੀ, ਹਾਲੇ ਤਫਤੀਸ਼ ਚੱਲ ਰਹੀ ਹੈ, ਲੇਕਿਨ ਮਾਮਲੇ ਦੀ ਗੰਭੀਰਤਾ ਦੇਖਦੇ ਹੋਏ ਜਿਹੜੀ ਚਾਈਲਡ ਵੈਲਫੇਅਰ ਸੁਸਾਇਟੀ ਕਮੇਟੀ ਹੁੰਦੀ ਹੈ ਜ਼ਿਲ੍ਹੇ ਦੀ, ਉਹਨੂੰ ਵੀ ਵਿੱਚ ਲੂਪ 'ਚ ਲਿਆ ਗਿਆ ਹੈ। ਉਹਨਾਂ ਨਾਲ ਵੀ ਰਾਬਤਾ ਕੀਤਾ ਜਾ ਰਿਹਾ ਹੈ ਤੇ ਬੱਚੇ ਦਾ ਮੈਡੀਕਲ ਵੀ ਕਰਾਇਆ ਗਿਆ ਹੈ। ਅਕੋਰਡਿੰਗਲੀ ਆਗੇ ਦੀ ਕਾਰਵਾਈ ਕੀਤੀ ਜਾਏਗੀ।
ਸਰ, ਜਿਵੇਂ ਕਿ ਹਿਊਮਨ ਟ੍ਰੈਫਿਕਿੰਗ ਦਾ ਵੀ ਕੋਈ ਹੈਗਾ ਸਰ, ਆ ਸਕਦਾ ਹੈਗਾ, ਕਿਉਂਕਿ ਬੱਚਾ ਲੀਗਲ ਤੌਰ ਤੇ ਅਡਾਪਟ ਕੀਤਾ ਗਿਆ, ਇਹਦੀ ਵੀ ਜਾਂਚ ਹੋਏਗੀ?
ਸਰ, ਬੱਚੇ ਦੀ ਕਿੰਨੀ ਕਿੰਨੀ ਇੰਜਰੀ ਸੀ?
ਦੇਖੋ ਜੀ, ਉਸ ਐਂਗਲ ਨੂੰ ਵੀ ਅਸੀਂ ਜਾਂਚ ਕਰ ਰਹੇ ਹਾਂ, ਕਿਉਂਕਿ ਇਹਦੇ ਵਿੱਚ ਲੀਗਲੀ ਬੱਚਾ ਅਡਾਪਟਡ ਸੀਗਾ। ਸਰਲਾ ਦੇਵੀ ਨਾਂ ਦੀ ਲੇਡੀ ਸੀਗੀ, ਜਿਨ੍ਹਾਂ ਵੱਲੋਂ ਬੱਚੇ ਨੂੰ ਅਡਾਪਟ ਕੀਤਾ ਗਿਆ ਸੀਗਾ। ਬਾਅਦ 'ਚ ਬੱਚੇ ਨੂੰ ਮਨੀ ਸ਼ਰਮਾ ਨੂੰ ਸੌਂਪਿਆ ਗਿਆ। ਉਸ ਐਂਗਲ ਨੂੰ ਵੀ ਅਸੀਂ ਧਿਆਨ 'ਚ ਰੱਖਦੇ ਹੋਏ ਆਗੇ ਦੀ ਪੜਤਾਲ ਕਰਾਂਗੇ ਤੇ ਆਗੇ ਦੀ ਕਾਰਵਾਈ ਵੀ ਕੀਤੀ ਜਾਵੇਗੀ।
ਸਰ, ਬੱਚੇ ਦੀ ਕਿੰਨੀ ਕੁ ਇੰਜਰੀ ਸੀਗੀ ਸਰ?
ਤੋਂ ਫੇਸ ਤੇ ਇੱਕ ਮੇਜਰ ਇੰਜਰੀ ਹੈ, ਜਿਹਦੇ ਵਿੱਚ ਮਤਲਬ ਨਿਸ਼ਾਨ ਹੈ ਕਿ ਆਇਰਨ ਰੋਡ ਰਾਹੀਂ ਉਹਨੂੰ ਜਲਾਇਆ ਗਿਆ ਸੀਗਾ ਤੇ ਹੋਰ ਵੀ ਬਾਡੀ ਤੇ ਇੰਜਰੀ ਹੈ।
ਸਰ, ਜਿਸ ਤਰ੍ਹਾਂ ਕਿ ਸੁਸਾਇਟੀ ਵੱਲੋਂ ਬੱਚੇ ਨੂੰ ਲੈ ਕੇ ਗਏ ਨੇ, ਉਹਨਾਂ ਦਾ ਕਹਿਣਾ ਕਿ ਜਿਹੜੀ ਧਾਰਾਵਾਂ ਨੇ ਉਹ ਨਹੀਂ ਵਧੀਆ ਲਗਾਈ ਗਈਆਂ ਜਿਸ ਤਰ੍ਹਾਂ ਲਗਾਉਣੀ ਚਾਹੀਦੀਆਂ ਸੀ। ਇਸ ਦੇ ਵਿੱਚ ਧਾਰਾਵਾਂ ਦੇ ਵਿੱਚ ਵੀ ਵਾਧਾ ਕੀਤਾ ਜਾਏਗਾ?
ਨਹੀਂ, ਇਹਦੇ ਵਿੱਚ ਦੇਖੋ, ਜੁਵੇਨਾਈਲ ਜਸਟਿਸ ਐਕਟ ਤੇ ਜਿਹੜਾ 326 IPC ਦਾ ਪੁਰਾਣਾ ਧਾਰਾ ਹੈ, ਉਹਦੇ ਤਹਿਤ BNS ਦੇ ਨਵੇਂ ਧਾਰਾਏਂ ਲਗਾਏ ਗਏ ਔਰ ਮੈਡੀਕਲ ਤੋਂ ਬਾਅਦ ਹੋਰ ਵੀ ਧਾਰਾਵਾਂ ਦਾ ਜੇ ਵਾਧਾ ਕਰਨਾ ਬਣਦਾ ਕੀਤਾ ਜਾਵੇਗਾ।
ਔਰ ਦੋਸਤੋ, ਜੇਕਰ ਇਹ ਸੋਸ਼ਲ ਮੀਡੀਆ ਤੇ ਵੀਡੀਓ ਨਾ ਵਾਇਰਲ ਹੁੰਦੀ ਤਾਂ ਪਤਾ ਨਹੀਂ ਹੋਰ ਕਿੰਨੀ ਦੇਰ ਤੱਕ ਇਸ ਮਾਸੂਮ ਬੱਚੇ ਦੇ ਉੱਪਰ ਤਸ਼ੱਦਦ ਹੁੰਦੇ ਰਹਿਣੇ ਸੀ। ਸੋ ਅਸੀਂ ਇਸ ਖਬਰ ਨੂੰ ਭੇਜਣ ਵਾਸਤੇ ਸਾਡੇ ਪਟਿਆਲੇ ਤੋਂ ਸੀਨੀਅਰ ਪੱਤਰਕਾਰ ਬਿੰਦਰ ਬਾਤਸ਼ ਔਰ ਸੀਨੀਅਰ ਪੱਤਰਕਾਰ ਬਲਜੀਤ ਸਰਨਾ ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਖਬਰ ਨੂੰ ਸਾਡੇ ਤੱਕ ਪਹੁੰਚਾਇਆ ਔਰ ਅਸੀਂ POSU-NAMA ਚੈਨਲ ਦੇ ਦਰਸ਼ਕਾਂ ਤੱਕ ਪਹੁੰਚਾਇਆ। ਕਮੈਂਟ ਦੇ ਰੂਪ ਵਿੱਚ ਜ਼ਰੂਰ ਲਿਖਣਾ ਕਿ ਇਸ ਔਰਤ ਦੇ ਖਿਲਾਫ ਹੋਰ ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ। ਉਹ ਸਾਨੂੰ ਚਾਹੀਦੇ ਹੈ ਤੁਹਾਡੇ ਕਮੈਂਟ। ਜੁੜੇ ਰਹੋ POSU-NAMA ਚੈਨਲ ਦੇ ਨਾਲ। ਮੈਨੂੰ ਆਪਣੇ ਦੋਸਤ ਸੋਮ ਸਹੋਤਾ ਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।